ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ ਸਾਰੇ, ਠੀਕ ਠਾਕ ਹੋ? ਅੱਜ ਆਪਣੇ ਕੋਲ ਆਈ ਸੀ ਬਈ ਆ ਜੀਪ ਵਿੱਲੀ। ਇਹਦੇ ਬਾਈ ਜੀ ਲਾਉਣਾ ਆਪਾਂ ਸਿਸਟਮ ਇੱਕ ਸਬਵੂਫਰ ਤੇ ਦੋ ਸਪੀਕਰਾਂ ਵਾਲਾ। ਪਿਛਲੀ ਸੀਟ ਆਪਾਂ ਕੱਢਤੀ ਹੈ ਇਹਦੀ, ਬਾਈ ਕਹਿੰਦਾ ਆਪਾਂ ਗੱਦੀ ਉੱਤੇ ਬਣਾਉਣੀ ਆ। ਤੇ ਇਧਰ ਪੇਟੀ ਕਰੀ ਨੇ ਤਿਆਰ ਵਾਟਰਪ੍ਰੂਫ ਬੋਰਡ ਦੀ। ਮਿਸਤਰੀ ਸਾਹਿਬ ਹੈੱਡਫੋਨ ਦਿਖਾਓ ਆਪਣੇ ਯਾਰ ਕਿੱਥੇ ਆ। ਆ ਬਾਕੀ ਆ ਪੇਟੀਆਂ ਪਈਆਂ ਬਈ ਰੈਡੀ ਟੇਪਰ ਵਾਲੀਆਂ। ਆ ਵੱਡੀ ਅੱਠ ਸੌ ਵਾਲੀ ਪੇਟੀ ਤਿਆਰ ਕਰਕੇ ਰੱਖੀ ਹੋਈ ਹੈ ਸਾਡੀ। ਆ ਸਾਡੇ ਚੋਬਰ ਲਖਾਰੀ ਸਾਹਿਬ ਫਿਰਦੇ ਆ, ਠੀਕ ਹੈ। ਬਾਕੀ ਕਰਾਉਣੇ ਆ ਤੁਹਾਨੂੰ ਚੈੱਕ ਬਾਅਦ ਚੋਂ ਫਿੱਟ ਕਰਕੇ। ਪੇਟੀ ਕਰੀ ਜਾਂਦੇ ਰੈਡੀ ਅਸੀਂ ਇਹਦੀ। ਹਾਂਜੀ ਮਿੱਤਰੋ, ਆਪਾਂ ਚੱਲੇ ਆ ਲੈ ਕੇ ਜੀਪ ਸ਼ਾਪ ਤੇ। ਕੱਲ ਰਾਤ ਆ ਗਿਆ ਸੀ ਮੀਂਹ ਯਾਰ, ਤੇ ਉਹਦੇ ਕਰਕੇ ਆਪਾਂ ਨੂੰ ਕੰਮ ਅਗਲੇ ਦਿਨ ਤੇ ਕਰਨਾ ਪਿਆ। ਆਪਾਂ ਜੀਪ ਠਾਲੀ ਸੀ ਘਰੇ ਆਪਣੇ। ਚੱਲਣ ਚੁੱਲਣ ਚ ਬਹੁਤ ਵਧੀਆ ਜੀਪ, ਸਟਾਰਟ ਪਹਿਲੀ ਸੈਲਫ ਤੇ ਹੀ ਹੋ ਜਾਂਦੀ ਆ। ਬਾਕੀ ਆਪਾਂ ਹੁਣ ਲਾਉਣੇ ਆ ਸਿਸਟਮ, ਫਿਰ ਤੁਹਾਨੂੰ ਕਰਾਵਾਂਗੇ ਚੈੱਕ। ਪੇਟੀ ਬਣੀ ਹੁੰਦੀ ਆ ਦੁਕਾਨ ਤੇ। ਰੋਟੀ ਖਾਣ ਆਏ, ਮੈਂ ਕਿਹਾ ਚੱਲ ਇਹਨੂੰ ਵੀ ਲੈ ਹੀ ਚੱਲ ਗਏ ਨਾਲ ਹੀ। ਹੁਣ ਵਾ ਪੇਟੀ ਬਣਾ ਕੇ ਪਿੱਛੇ ਤੇ ਢੋ ਢੂ ਵਾਲਾ ਵੀ ਲਾਉਣਾ ਜੁਗਾੜ। ਸਾਰਿਆਂ ਨੂੰ
ਬਾਈ ਫੈਵੀਕੋਲ ਫੜ ਲੈ ਪੰਜ ਕਿਲੋ ਭਰਾ, ਪੰਜ ਕਿਲੋ ਫੈਵੀਕੋਲ।
ਆ ਗਏ ਆ ਬਈ ਦੁਕਾਨ ਤੇ। ਤੇ ਕੱਲ ਆ ਗਿਆ ਸੀਗਾ ਮੀਂਹ ਤੇ ਹਨੇਰੀ, ਪੇਟੀ ਰਹਿ ਗਈ ਸੀ ਅੱਧ ਵਿਚਾਲੇ। ਮਿਸਤਰੀ ਸਾਹਿਬ ਹੁਣ ਆਏ ਨਹਾ ਕੇ ਸਾਡੇ, ਝਾੜੂ ਝੂੜੂ ਲਾਤਾ ਬਈ ਦੁਕਾਨ ਤੇ ਅਸੀਂ। ਤੇ ਹੁਣ ਜਾਵਾਂਗੇ ਉਤਲੀਆਂ ਦੁਕਾਨਾਂ ਤੇ।
ਆਹ ਜੇ ਤੈਨੂੰ ਦਵਾਈ ਤੈਨੂੰ ਵਿਆਹ ਤੇ ਮੋਟਰਸਾਈਕਲ ਆ ਤੇ
ਲੈ ਆਹ ਪਤਾ ਨਹੀਂ ਕਿਹੜਾ ਮੋਟਰਸਾਈਕਲ ਦਬਾਈ ਜਾਂਦਾ। ਔਰ ਲਾਲਾ ਮੋਟੇ ਇੱਕ ਓਏ।
ਮੈਂ ਸ਼ੀਟ ਤਾਂ ਲਾ ਦੂੰਗਾ, ਸ਼ੀਟ ਲਾਉਣੀ ਹੈ ਤੇ ਲਾ।
ਲਓ ਜੀ ਫਰੰਟ ਲਾਦਾ ਓਏ, ਫਰੰਟ ਬੈਕ ਹਾਲੇਲੂਇਆ ਕਰਦੇ।
ਬਾਈ ਮਾਲਕਾ ਮਾਲਕ।
ਲਓ ਵੀ ਮਸਲਾ ਹੋ ਗਿਆ ਗੰਭੀਰ, ਬਾਈ ਦੇ ਅੰਬ ਚੋਰੀ ਹੋ ਗਏ, ਆਪਸ ਚ ਲੜੀ ਜਾਂਦੇ ਆ। ਓਏ ਆਹ ਦੋ ਚੋਰ ਤੁਰੇ ਫਿਰਦੇ, ਇੱਕ ਸਾਲਾ ਹਜੇ ਬੇਸ਼ਰਮ ਖਾਈ ਜਾਂਦਾ। ਉਹ ਚੱਕ, ਉਹ ਚੱਕ। ਓ ਓ ਚੱਕ। ਮਾਮਲਾ ਗੰਭੀਰ ਹੋ ਗਿਆ। ਓਏ ਆਈ ਛਿੱਤਰਾਂ ਦੇ ਲੈ ਗਿਆ।
ਉਹ ਨਹੀਂ ਉਹ ਭਰਾਵਾ, ਭੈਣ ਚੋ ਇੰਨੀਆਂ ਅੰਬੀਆਂ ਚੱਕ ਚੱਕ ਚਲੋ।
ਬਾਲਿਆ ਹੀ ਵਿੱਚ ਪੁਲਿਸ ਵਾਲਿਆਂ ਲਈ ਗੱਡੀ ਵਾਂਗੂ। ਚੱਕ ਓਏ, ਆ ਗਿੜਕ ਜੇ ਚ ਪਾ ਗਿਆ ਓਏ। ਮਸਲਾ ਗੰਭੀਰ ਹੋ ਗਿਆ।
ਕੀ ਹੈ, ਕੀ ਹੈ? ਤੇਰੇ ਭੈਣ ਚੋਦਾ ਇਹਨਾਂ ਚ ਬੜੇ ਪਵਾ ਦੇ ਸਾਡੇ ਓਏ ਉਮੀਆਂ ਲੈ ਕੇ ਆ ਬਾਹਰ ਛੱਡ ਦੇ।
ਨਿੱਕੇ ਮੈਂ ਤੇ ਓਏ ਲੱਕੂ ਦਾ ਬੱਚਾ ਰਹਿਣਾ ਤੂੰ ਪਰੇ ਪੈ ਗਏ।
ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਇੱਕ ਹੋਰ ਜੀਪ ਆ ਗਈ ਸੀਗੀ ਆਪਣੇ ਕੋਲੇ ਸਪੀਕਰ ਲਾਉਣ ਵਾਸਤੇ, ਇਹਦੇ ਪਲੇਅਰ ਤੇ ਸਪੀਕਰ ਲਾਉਣਾ। ਆਹ ਬਾਈ ਜੀ ਨਾਲ ਮੁਲਾਕਾਤ ਕਰਾਉਣੇ ਆ। ਇਹ ਭਰਾ ਆ ਸਾਡਾ ਗੁਰਮਨ, ਠੀਕ ਆ ਕਿ ਨਹੀਂ? ਇਹਨੇ ਬਹੁਤ ਦੂਰੋਂ ਸਿਸਟਮ ਲਵਾਇਆ ਬਾਈ ਨੇ, ਪਰ ਆਖਰਕਾਰ ਆਪਣੇ ਕੋਲ ਹੀ ਆ ਜਾਂਦਾ ਇਹ।
ਆਉਣਾ ਹੀ ਪੈਂਦਾ ਬਈ।
ਇਹ ਅੱਜ ਜੀਪ ਲੈ ਕੇ ਆਇਆ, ਇਹਦੀ ਜੀਪ ਦੇ ਵਿੱਚ ਪਲੇਅਰ ਤੇ ਦੋ ਸਪੀਕਰ ਲਾਉਣੇ ਆ। ਪਲੇਅਰ ਦਾ ਮੋਹਰਾ ਆਪਾਂ ਮਾਰ ਲਿਆ ਸੀਗਾ ਤੇ ਪਿੱਛੇ ਖੋਲੀ ਇਹਨੇ ਡਾਲਾ, ਸਪੀਕਰ ਰੱਖ ਕੇ ਤੇ ਫਿਰ ਤੁਹਾਨੂੰ ਕਰਾਉਣੇ ਕੁਆਲਿਟੀ ਚੈੱਕ। ਜੀਪ ਦੀ ਹਾਲਾਤ ਬਹੁਤ ਵਧੀਆ ਨੇ ਬਾਈ ਦੇ, ਹਜੇ ਕਹਿੰਦਾ। ਹਾਂਜੀ, ਸਪੀਕਰ ਕਰਤੇ ਆ ਫਿੱਟ, ਪਾਇਨੀਅਰ ਦੇ ਚਾਰ ਸੌ ਵਾਟ ਦੇ ਲਾਏ ਆ। ਪਲੇਅਰ ਬਾਈ ਹਰਾਂ ਕੋਲੇ ਸੀਗਾ। ਹਾਂ ਬਾਈ, ਕਿਵੇਂ ਲੱਗੀ? ਓਕੇ ਰਿਪੋਰਟ ਆ?
ਵਧੀਆ ਵਧੀਆ ਬਾਈ।
ਹਾਂ ਵੀ ਉਸਤਾਦ, ਹੈਂ ਓਕੇ ਰਿਪੋਰਟ ਆ ਜਮਾ?
ਇੱਕ ਨੰਬਰ ਜਮਾ, ਇੱਕ ਨੰਬਰ ਜਮਾ ਜਮਾ।
ਠੀਕ ਹੈ, ਹੁਣ ਉਹਦਾ ਕਰਨ ਲੱਗਦੇ ਆ, ਪੇਟੀ ਦਾ ਮੈਟਿੰਗ ਕਰਦੇ ਆ ਯਾਰ।
ਟੀਮ ਪਾ ਦਿੰਦੇ ਆ।
ਲਓ ਜੀ, ਕਰੋ ਚੈੱਕ। ਹਾਂਜੀ, ਆਪਣੇ ਕੋਲੇ ਆਇਆ ਜੀ ਇੱਕ ਹੋਰ ਨਵਾਂ ਕਸਟਮਰ। ਇਹ ਬਾਈ ਉੱਡਣ ਲੱਗਦਾ ਹੀ ਨਵਾਂ ਨਵਾਂ, ਵਿਚਾਰਾ ਥੱਲੇ ਡਿੱਗ ਪਿਆ। ਇਹਦਾ ਹੁਣ ਸਾਨੂੰ ਆਲਣਾ ਨਹੀਂ ਪਤਾ, ਨਹੀਂ ਤਾਂ ਆਲਣੇ 'ਚ ਰੱਖ ਦਿੰਦੇ। ਇਹਨੂੰ ਪਾਣੀ ਪੂਣੀ ਪਿਆ ਕੇ ਹੁਣ ਇੱਥੇ ਭਾਇਆ ਹੱਥ ਨੇ ਵੇਖਾਂਗੇ ਜਾਣ ਲੱਗੇ, ਕਿਤੇ ਨਾ ਕਿਤੇ ਰੱਖ ਕੇ ਜਾਵਾਂਗੇ ਵਿਚਾਰੇ ਨੂੰ, ਨਹੀਂ ਤਾਂ ਬਿੱਲੀ ਬੁੱਲੀ ਖਾ ਜੂਗੀ। ਘੁੱਗੀ, ਘੁੱਗੀ ਦਾ ਬੱਚਾ ਇਹ। ਹਾਂਜੀ, ਲਓ ਬਾਈ, ਵਾਇਰਿੰਗ ਵਗੈਰਾ ਟਰੱਕ ਪਾ ਲਈ ਆਪਾਂ ਸਲੀਵ ਦੇ ਵਿੱਚ ਦੀ, ਐਨ ਪ੍ਰੋਪਰ ਕੰਮ ਕਰੀਦਾ ਇੱਕ ਨੰਬਰ। ਆਹ ਬਾਈ ਹਰਾਂ ਕੋਲੇ ਕੰਸੋਲ ਬਣਿਆ ਹੋਇਆ ਸੀਗਾ, ਇਹਦੇ ਵਿੱਚ ਆਪਾਂ ਪਲੇਅਰ ਲਾ ਦੇਣਾ, ਪਿੱਛੇ ਪੇਟੀ ਲਾਉਣੀ ਆ। ਮਿਸਤਰੀ ਸਾਹਿਬ ਸਾਡੇ ਪੇਟੀਆਂ ਪੇਟੀਆਂ ਬਣਾਉਂਦੇ ਨਹੀਂ, ਕਹਿੰਦੇ ਅਸੀਂ ਥੱਕ ਚੁੱਕੇ ਹਾਂ ਅੱਜ, ਅੱਜ ਨਹੀਂ ਬਣਾਉਂਦੇ, ਕੱਲ੍ਹ ਨੂੰ ਬਣਾਵਾਂਗੇ। ਆਰ ਡੀ ਐਸ ਦੇ ਸਬਵੂਫਰ ਲਾਉਣੇ ਆ ਦੋ ਟਰੈਕਟਰ ਤੇ। ਤੇ ਆ ਬਾਈ ਦੀ ਗੱਡੀ ਵਧੀਆ ਪੂਰੀ ਓਕੇ ਰਿਪੋਰਟ ਆ, ਇੰਜਨ ਉਂਜਨ ਦੀ ਵੀ ਓਕੇ ਆ ਜਮਾਂ। ਬਾਕੀ ਤੁਹਾਨੂੰ ਫਿੱਟ ਫੁੱਟ ਕਰਕੇ ਕਰਾਵਾਂਗੇ ਕੁਆਲਿਟੀ ਚੈੱਕ। ਬਾਕੀ ਆ ਤੁਸੀਂ ਫਿਟਿੰਗ ਦਾ ਚੈੱਕ ਕਰ ਲਓ। ਲਓ ਜੀ, ਪ੍ਰੋਪਰ ਸਲੀਵ ਨਾਲ ਫਿਟਿੰਗ ਕਰੀਦੀ, ਐ ਨਹੀਂ ਵੀ ਗੰਦ ਜਿਹਾ ਮਾਰ ਕੇ ਤੋਰ ਦਈਦਾ, ਐਨ ਜਮਾਂ ਇੱਕ ਨੰਬਰ ਕੰਮ ਕਰਕੇ ਦੇਈਦਾ। ਹਾਂਜੀ, ਪੇਟੀ ਕਰਤੀ ਆ ਬਈ ਫਿੱਟ। ਸਬਵੂਫਰ ਬਾਈ ਕੋਲੇ ਸੀਗਾ ਤੇ ਆਪਾਂ ਲਾਏ ਆ ਚਾਰ, ਨਾਲ ਦੋ ਸਪੀਕਰ ਇਹਦੇ। ਤੇ ਬਾਈ ਹੁਣੇ ਆਇਆ ਤੇ ਵਾਇਰਿੰਗ ਵੂਇਰਿੰਗ ਪ੍ਰੋਪਰ ਆ ਬਈ ਜਮਾਂ ਸਲੀਵ ਨਾਲ, ਇੱਥੋਂ ਲੈ ਕੇ ਪਿੱਛੋਂ ਤੱਕ ਸਲੀਵ ਹੀ ਜਾਂਦੀ ਸਾਰੇ ਕਿਤੇ। ਐਂਪਾ ਪਿੱਛੇ ਲਾਇਆ ਬਈ ਚਾਰ ਚੈਨਲ ਬਾਈ ਫੋਰ, ਇਹਨਾਂ ਦੇ ਲਾਉਣਾ ਬਈ ਚਾਰ ਸਪੀਕਰਾਂ ਵਾਲਾ ਸਿਸਟਮ ਪੇਪਰ ਪੇਟੀ ਦੇ ਵਿੱਚ। ਪੱਤੀਆਂ ਪੁੱਤੀਆਂ ਲਾ ਦੇਣਾ ਬਈ ਅਸੀਂ। ਇੱਕ ਆ ਆਪਣੇ ਕੋਲੇ ਆਈ ਹੈ ਜੀਪ, ਇਹਦੇ ਆਪਣਾ ਸਿਸਟਮ ਲੱਗਿਆ ਹੋਇਆ ਜੀਬੀ ਉਹਦੇ ਡਬਲ ਸਬਵੂਫਰ ਵਾਲਾ।
ਇਹ ਬਾਈ ਨੇ ਧਵਾਉਣੀ ਸੀਗੀ ਤੇ ਉਹਦੇ ਕਰਕੇ ਲਾਤਾ ਸੀ, ਹੁਣ ਫੇਰ ਫਿਟਿੰਗ ਕਰਨੀ ਆਪਾਂ ਇਹਦੀ। ਤੇ ਜਿਹੜੀ ਆਪਾਂ ਉਦੋਂ ਕੱਲ ਠੀਕ ਕਰੀ ਜਾਂਦੇ ਸੀਗੇ, ਉਹਦਾ ਕਰਤਾ ਹੀ ਕੰਮ ਡਨ। ਉਹ ਸੀਟ ਸੂਟ ਲਵਾਉਣੀ ਠੱਲੀ ਆਪਾਂ ਉੱਥੇ ਮੈਟਿੰਗ ਵਾਲਿਆਂ ਕੋਲੇ ਖੜੀ ਹੈ, ਨਾਲੇ ਉਹ ਵੈਲਡਿੰਗ ਵਾਲੇ ਬਾਈ ਸੀਟ ਲਾਈ ਜਾਂਦੇ ਪਿੱਛੇ ਪੇਟੀ ਦੇ ਢੋ, ਤੇ ਉਹਦੀ ਵੀ ਤੁਹਾਨੂੰ ਵੀਡੀਓ ਫਿੱਟ ਦਿੱਤਾ ਕਰ ਜੀ, ਲਾਈਟ ਵਗੈਰਾ ਲਾਤੀ ਹੈ। ਬਾਕੀ ਆਪਣੀ ਪਰਫੈਕਟ ਵੀਡੀਓ ਇੰਸਟਾਗ੍ਰਾਮ ਦੇ ਪੇਜ ਤੇ ਵੇਖ ਲਓ, ਪੇਜ ਮੈਂਸ਼ਨ ਕਰ ਦਿਆਂਗੇ ਡਿਸਕ੍ਰਿਪਸ਼ਨ ਦੇ ਵਿੱਚ, ਕੁਆਲਿਟੀ ਉੱਥੇ ਚੈੱਕ ਕਰਾਵਾਂਗੇ। ਹਾਂਜੀ ਬਾਈ, ਵੈਸੇ ਕਿਵੇਂ ਲੱਗੀ ਕੁਆਲਿਟੀ ਤੁਹਾਨੂੰ?
ਵਧੀਆ ਬਾਈ।
ਓਕੇ ਰਿਪੋਰਟ ਆ ਜੀ।
ਹਾਂਜੀ ਹਾਂਜੀ।
ਉਹ ਤੋਰ ਤੇ ਆ ਬਾਈ, ਆਪਣਾ ਜਸ਼ਨ ਭਰਾ ਆ ਗਿਆ ਆ, ਉਧਰ ਸੋਨੂ ਭਰਾ ਟੱਪੀ ਜਾਂਦਾ। ਉਧਰਲੀਆਂ ਦੁਕਾਨਾਂ 'ਤੇ ਚੱਲੇ ਆ, ਉਧਰ ਵੀ ਗੇੜਾ ਮਰਾਉਣਾ ਸਾਨੂੰ। ਆ ਨਵੀਂ ਲੋਕੇਸ਼ਨ ਆ ਬਾਈ ਆਪਣੀ, ਨਵੀਆਂ ਦੁਕਾਨਾਂ ਪਾਈ ਜਾਂਦੇ ਆ। ਇੱਥੇ ਕਰਨੀ ਆਪਾਂ ਸ਼ਾਪ, ਇਹ ਬਣਾਉਣਾ ਟੌਪ ਦਾ ਸ਼ੋਰੂਮ ਆਪਾਂ ਬਾਈ, ਐਨ ਇੱਕ ਨੰਬਰ ਕੰਮ ਕਰਨਾ ਇੱਥੇ ਆਪਾਂ। ਮਿਸਤਰੀ ਹੁਣੇ ਲੱਗੇ ਹੋਏ ਆ ਸਾਰੇ ਆਪਣੇ। ਕੱਲ ਇੱਥੇ ਲੜਾਈ ਜੀ ਹੋ ਗਈ ਸੀ, ਉਹਦੇ ਕਰਕੇ ਇਹ ਕੰਮ ਡਿਲੇ ਆ ਥੋੜਾ ਜਿਹਾ। ਇਧਰ ਉਹ ਖੜੀ ਜੀਪ, ਇਹਦੇ ਵੀ ਸਿਸਟਮ ਫਿੱਟ ਕਰਨਾ ਦੁਬਾਰਾ ਸੈਟਿੰਗ ਕਰਕੇ, ਪਿੱਛੇ ਲਾਉਣੀ ਆ ਪੇਟੀ। ਹੁਣ ਬਾਈ ਸੀਟ ਕੱਢਣ ਨੂੰ ਮੰਨ ਗਿਆ। ਇੱਕ ਆਪਣੇ ਕੋਲ ਹੁਣ ਸਵਿਫਟ ਆਈ ਸੀਗੀ, ਇਹਦੇ ਬਾਈ ਹੋਰੇ ਕਹਿੰਦੇ ਸਪੀਕਰ ਖਰਾਬ ਸੀਗੇ, ਸਪੀਕਰ ਤਾਂ ਆਪਾਂ ਕਰਤੇ ਸੈੱਟ, ਤੇ ਨਾਲ ਬਾਈ ਹੋਰਾਂ ਨੇ ਲਾਤੀ ਆ ਬੇਸ ਟਿਊਬ।
ਚੱਕ ਕੇ ਘਰੇ ਵੀ ਧਰ ਲੂਗਾ।
ਵਾਇਰਿੰਗ ਵੂਰਿੰਗ ਦਾ ਕੰਮ ਕਰਤਾ ਡਨ ਜਮਾ ਓਕੇ, ਫਿਟਿੰਗ ਫੁਟਿੰਗ ਵੀ ਓਕੇ ਕਰਤੀ ਆ ਬਾਈ ਜਮਾ। ਸਵਿਫਟ ਆ ਦੋ ਹਜ਼ਾਰ ਦਸ ਮਾਡਲ। ਹਾਂਜੀ ਬਾਈ, ਕਿਵੇਂ ਲੱਗੀ ਬੇਸ? ਓਕੇ ਰਿਪੋਰਟ ਆ। ਹਾਂਜੀ, ਕੀ ਹਾਲ ਚਾਲ ਨੇ ਬਾਈ ਸਾਰੇ, ਠੀਕ ਠਾਕ ਹੋ? ਆਪਾਂ ਜੀਪ ਦੇ ਵਿੱਚ ਸਿਸਟਮ ਫਿੱਟ ਕੀਤਾ ਬਾਈ। ਪਹਿਲਾਂ ਬਾਈ ਕੁਆਲਿਟੀ ਦੱਸੋ ਕਿਵੇਂ ਲੱਗੀ? ਓਕੇ ਰਿਪੋਰਟ ਆ ਜੀ। ਬਾਈ ਇਹ ਰਹਿੰਦੇ ਜਮਾ ਪਰਫੈਕਟ ਸੀਟ ਵਾਂਗੂ ਕੰਮ ਕੀਤਾ ਵੀ ਆਪਾਂ ਪਿੱਛੇ ਢੋਟਾ ਲਾ ਕੇ ਜਮਾ ਓਕੇ ਰਿਪੋਰਟ ਕੰਮ ਕਰਕੇ ਦਿੱਤਾ। ਲਓ ਜੀ, ਕਰੋ ਚੈੱਕ।